ਜੀ। ਸੋ ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ ਬਾਈ। ਜੋ ਆਪਾਂ ਪਾ ਰਹੇ ਹਾਂਗੇ ਵੀਡੀਓ, ਮੰਨ ਕੇ ਚੱਲੋ ਜੰਗਲ ਬਾਰੇ, ਇੱਕ ਤੜਕੇ ਵੀ ਪਾਈ ਸੀ, ਇੱਕ ਪਰਸੋਂ ਪਾਈ ਸੀ। ਪਰਸੋਂ ਲਾਈਵ ਦਿਖਾਇਆ ਸੀ ਆ, ਕਿਉਂਕਿ ਹਿਰਨ ਦਿਖਾਏ ਸੀਗੇ ਭੱਜਦੇ, ਹਾਥੀ ਵੀ, ਕਿਉਂਕਿ ਜੰਗਲ ਦੇ ਵਿੱਚੋਂ ਬਾਹਰ ਆ ਕੇ ਵਿਚਾਰੇ ਨਾ ਤੇ ਉਹ ਨਿਕਲ ਨਿਕਲ ਕੇ ਤੇ ਖੇਤਾਂ ਦੇ ਵਿੱਚ ਆ ਰਹੇ ਆ ਭੁੱਖੇ ਮਰਦੇ। ਕਿਉਂਕਿ ਸਾਰੇ ਬ- ਪੰਜਾਬੀਆਂ ਨੂੰ ਕਹਿਣਾ, ਸਾਰੇ ਵਿਅਕਤੀਆਂ ਨੂੰ, ਕਿਉਂਕਿ ਬਾਈ ਬਣ ਕੇ ਵੀਡੀਓ ਨੂੰ ਸ਼ੇਅਰ ਕਰੋ ਦੱਬ ਕੇ, ਲਾਈਕ ਕਰੋ, ਸਬਸਕ੍ਰਾਈਬ ਕਰੋ। ਬਾਈ ਬਣ ਕੇ ਪਿੱਛੇ ਚੱਲੀ ਜਾਂਦਾ ਚੈਨਲ, ਤਾਂ ਕਿ ਹਰ ਇੱਕ ਪੰਜਾਬੀ ਨੂੰ ਪਤਾ ਲੱਗ ਜੇ, ਹਰ ਇੱਕ ਇੰਡੀਅਨ ਮੁੰਡੇ ਨੂੰ, ਕਿਉਂਕਿ ਜੰਗਲ ਬਾਰੇ ਹਰ ਭੈਣ ਭਰਾ ਸਪੋਰਟ ਦੇਵੇ ਆਪਣੀ, ਹਰ ਭੈਣ ਭਰਾ, ਹਰ ਭੈਣ ਭਰਾ ਨੂੰ ਪਤਾ ਲੱਗ ਜੇ ਵੀ, ਕਿਉਂਕਿ ਪੰਜਾਬੀ ਹੈਗੇ ਆ। ਸਾਰੇ ਪੰਜਾਬੀਆਂ ਨੂੰ ਵਾਸਤਾ ਬਾਈ, ਜਿਹਦੀ ਜ਼ਮੀਰ ਜਾਗਦੀ ਆ, ਸ਼ੇਅਰ ਕਰੋ ਬਾਈ ਬਣ ਕੇ, ਸਬਸਕ੍ਰਾਈਬ ਕਰੋ ਤੁਹਾਡੇ ਭਰਾ ਨੂੰ। ਸੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਬਸਕ੍ਰਾਈਬ ਕਰੋ ਭਰਾ ਬਣ ਕੇ, ਤੇ ਤਾਂ ਕਿ ਵੀਡੀਓ ਨੂੰ ਆਪਾਂ ਜੋ ਮੁੱਦਿਆਂ ਤੇ ਪਾਉਣੇ ਆ ਗਾਂਹ ਦੀ ਗਾਂਹ ਲਈ ਆਵਾਂਗੇ। ਜੋ ਵੀ ਨਵਾਂ ਮੁੱਦਾ ਉੱਠੂ ਹੋਰ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਸੋ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰਦਿਆ ਕਰੋ, ਸਬਸਕ੍ਰਾਈਬ ਕਰੋ ਪੰਜਾਬੀਓ, ਤੇ ਧੰਨਵਾਦ, ਦਿਲੋਂ ਸਲੂਟ ਸਾਰਿਆਂ ਨੂੰ।